ਦਸੂਹਾ ਦੇ ਕਸਬਾ ਉੱਚੀ ਬੱਸੀ ਵਿੱਚ ਬੇਕਾਬੂ ਟਰੱਕ ਰੇਲਿੰਗ ਨੂੰ ਤੋੜਦਾ ਹੋਇਆ ਦੋ ਦੁਕਾਨਾਂ ਅੰਦਰ ਜਾ ਵੜਿਆ, ਜਿਸ ਕਾਰਨ ਦੁਕਾਨ ਵਿੱਚ ਮੌਜੂਦ ਇੱਕ 29 ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਪਾਲ ਸਿੰਘ ਪੁੱਤਰ ਗੁਲਜ਼ਾਰ ਸਿੰਘ ਦੇ ਰੂਪ ਵਿੱਚ ਹੋਈ ਹੈ। ਇਹ ਹਾਦਸੇ ਤੋਂ ਬਾਅਦ ਟਰੱਕ ਚਾਲਕ ਵੀ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਨਜ਼ਦੀਕ ਕਸਬਾ ਉੱਚੀ ਬੱਸੀ ਦੇ ਕੋਲ ਹੋਇਆ, ਜਿੱਥੇ ਕਿ ਇਹ ਟਰੱਕ ਜੰਮੂ ਤੋਂ ਦਿੱਲੀ ਦੇ ਵੱਲ ਨੂੰ ਜਾ ਰਿਹਾ ਸੀ। ਜਿੱਦਾਂ ਹੀ ਟਰੱਕ ਕਸਬਾ ਉੱਚੀ ਬੱਸੀ ਦੇ ਨਜ਼ਦੀਕ ਪਹੁੰਚਿਆ ਤਾਂ ਬੇਕਾਬੂ ਹੋ ਕੇ ਹਾਈਵੇ ਕਿਨਾਰੇ ਬਣੀ ਇੱਕ ਦੁਕਾਨ ਵਿੱਚ ਜਾ ਵੜਿਆ, ਜਿਸ ਤੋਂ ਬਾਅਦ ਦੁਕਾਨ ਵਿੱਚ ਮੌਜੂਦ ਨੌਜਵਾਨ ਗੁਰਪਾਲ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਵੱਲੋਂ ਦਸੂਹਾ ਦੇ ਸਿਵਲ ਹਸਪੀਟਲ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਮੇਰਾ ਨਾਮ ਬਲਵਿੰਦਰ ਸਿੰਘ ਸਨ of Ajit Singh, ਪਿੰਡ ਉੱਚੀ ਬੱਸੀ।
ਕੀ ਗੱਲਬਾਤ ਹੋਈ ਸਰ ਅੱਜ ਇੱਥੇ?
ਇਹ ਟਰੱਕ ਆ, ਉਹ ਓਵਰ ਆਇਆ, ਓਵਰ ਸਪੀਡ ਤੇ ਆਇਆ, ਉੱਥੋਂ ਰੋਂਦਾ ਹੀ ਆਇਆ।
ਹਾਂਜੀ। ਅੱਛਾ ਜੀ।
ਪਹਿਲਾਂ ਸੇਵੇ ਦੇ ਫਰਨੀਚਰ 'ਚ ਵੱਜਾ, ਫਿਰ ਮੇਰੀਆਂ ਦੁਕਾਨਾਂ 'ਚ ਵੱਜਾ, ਵੱਜਦਾ ਵੱਜਦਾ ਫਿਰ ਸੇਵੇ ਦੇ ਫਰਨੀਚਰ ਦੀ ਕੰਧ ਢਾਹ ਕੇ ਉਹ ਇੱਕ ਬੰਦਾ ਜਿਹੜਾ ਬਾਹਰ ਬੈਠਾ ਸੀ ਉਹਨੂੰ ਨਾਲ, ਉਹ ਮੁੰਡੇ ਦਾ ਨਾਂ ਹੈਗਾ ਨੰਦ ਸਿੰਘ ਦਾ ਪੋਤਰਾ।
ਅੱਛਾ ਜੀ। ਅੱਛਾ ਜੀ। ਅੱਛਾ, ਨੰਦ ਸਿੰਘ ਦੇ ਪੋਤਾ ਜੀ।
ਨੰਦ ਸਿੰਘ ਦਾ ਪੋਤਰਾ ਤੇ ਪੱਪੇ ਟੇਲਰ ਦਾ ਮੁੰਡਾ ਹੈ।
ਅੱਛਾ ਜੀ।
ਉਹਨੂੰ ਨਾਲ ਹੀ ਖਿੱਚ ਕੇ ਲੈ ਗਏ ਆ। ਮੁੰਡੇ ਦੇ ਸੱਟਾਂ ਜ਼ਿਆਦੀਆਂ ਲੱਗੀਆਂ, ਆਪਾਂ ਸਿਵਲ ਹਸਪਤਾਲ ਦਸੂਹੇ ਦਾਖਲ ਕਰਾਇਆ ਉਹਨੂੰ।
ਅੱਛਾ ਜੀ। ਨੁਕਸਾਨ ਜੇਕਰ ਦੁਕਾਨਾਂ ਦਾ ਦੇਖੀਏ, ਕਿੰਨਾ ਨੁਕਸਾਨ ਹੋ ਗਿਆ?
ਦੁਕਾਨਾਂ ਦਾ ਨੁਕਸਾਨ 2.5 ਤੋਂ 3 ਲੱਖ ਦਾ ਹੈਗਾ।
ਅੱਛਾ ਜੀ। ਤੇ ਮੁੰਡੇ ਦੀ ਕੀ ਹਾਲਤ ਜੇਕਰ ਗੱਲ ਕਰੀਏ?
ਮੁੰਡੇ ਦੀ ਕੰਡੀਸ਼ਨ ਖਰਾਬ ਹੀ ਹੈ। ਦੇਖੋ, ਅਸੀਂ ਜੰਗ ਬਲੱਡ ਵਾਸਤੇ ਸਾਰੇ ਅਰੇਂਜ ਕਰ ਲਿਆ।
ਅੱਛਾ ਜੀ।
ਜੇ ਮਾਲਕ ਦੀ ਮੌਜ ਹੋਈ, ਸ਼ਾਇਦ ਬਚ ਹੀ ਜਾਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਹਾਦਸੇ ਦੇ ਕਾਰਨਾਂ ਦਾ ਜਾਂ ਕੀ?
ਪ੍ਰਸ਼ਾਸਨ ਇਹ ਮੰਗ ਕਰਦੇ ਆ, ਗੱਡੀ ਨੰਬਰ ਦੇ ਜਿਹੜੇ ਬੰਦੇ ਡਰਾਈਵਰ ਤਿੰਨ ਸੀ, ਦੋ ਦੌੜ ਗਏ, ਇੱਕ ਬੰਦਾ ਕਾਬੂ ਆ ਗਿਆ।
ਅੱਛਾ ਜੀ।
ਇਹ ਕੈਂਟਰ ਜੰਮੂ ਤੋਂ ਦਿੱਲੀ ਜਾ ਰਿਹਾ, ਖਾਲੀ ਕੈਂਟਰ ਹੈ ਤੇ ਇਹ ਟਰੱਕ ਤੋਂ ਅਨਕੰਟਰੋਲ ਹੋ ਕੇ ਦੁਕਾਨਾਂ ਵਿੱਚ ਵੜਿਆ ਜੀ। ਦੁਕਾਨਾਂ ਨੇੜੇ ਮੁੰਡੇ ਖੜ੍ਹੇ ਸੀਗੇ, ਇੱਕ ਮੁੰਡੇ ਦੀ ਮੌਕੇ 'ਤੇ ਡੈਥ ਹੋ ਗਈ। ਸਿਵਲ ਹਸਪਤਾਲ ਦੀ ਮੋਚਰੀ ਰੱਖ ਦਿੱਤਾ। ਜਦੋਂ ਜੋ ਵਾਰਸ ਦੇ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਇੱਕ ਐਕਸੀਡੈਂਟ ਦਾ ਕੇਸ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਮੇਰਾ ਨਾਮ ਡਾਕਟਰ ਦਵਿੰਦਰ ਸਿੰਘ ਹੈ। ਇਸ ਵਕਤ ਐਮਰਜੈਂਸੀ ਦੇ ਵਿੱਚ ਮੈਂ ਸਿਵਲ ਹਸਪੀਟਲ ਦਸੂਹੇ ਹੈਗਾ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ ਜੀ, ਨਾਮ Gurpal Singh son of Gulzar Singh. Road side accident ਸੀਗਾ ਹੋਇਆ, ਬਰੋਡ ਡੈਡ ਸੀਗਾ ਉਹ। ਕਾਫੀ ਉਹਦੇ ਸਿਰ ਤੇ, ਛਾਤੀ ਤੇ ਔਰ ਲੱਤਾਂ ਤੇ ਕਾਫੀ ਜ਼ਿਆਦਾ ਡੂੰਘੀਆਂ ਸੱਟਾਂ ਸੀਗੀਆਂ। ਜਦੋਂ ਲਿਆਂਦਾ ਗਿਆ ਤਾਂ ਉਹਦੀ ਮੌਤ ਹੋ ਚੁੱਕੀ ਸੀਗੀ ਜਦ ਤੱਕ ਸਾਡੇ ਕੋਲ ਪਹੁੰਚਿਆ। ਬਾਕੀ ਪੁਲਿਸ ਕਾਰਵਾਈ ਲਈ ਆਪਾਂ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈਗੀ ਸਿਵਲ ਪੁਲਿਸ ਸਟੇਸ਼ਨ ਦਸੂਹੇ ਵਿਖੇ।